ਯਾਰਾਂ ਦੋਸਤਾਂ ਨਾਲ Circle ਆ ਪਹਿਲੇ ਵਾਲਾ ਕਿ ਹੁਣ Circle ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ ਪਹਿਲੇ।
ਥੋੜਾ ਥੋੜਾ ਛੋਟਾ ਛੋਟਾ Circle ਹੈ। ਨਹੀਂ, Circle ਦੇਖੋ, ਤੁਹਾਡੇ ਦੋਸਤ ਓਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ, ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ।
ਹਾਂ ਹਾਂ
Circle ਥੋੜਾ ਥੋੜਾ ਛੋਟਾ ਛੋਟਾ Circle ਹੈ।
ਯਾਰਾਂ ਦੋਸਤਾਂ ਨਾਲ Circle ਆ ਪਹਿਲੇ ਵਾਲਾ ਕਿ ਹੁਣ Circle ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ ਪਹਿਲੇ।
ਨਹੀਂ, Circle ਦੇਖੋ, ਤੁਹਾਡੇ ਦੋਸਤ ਓਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ, ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ, ਤੁਹਾਡੇ ਨਾਮ ਨਾਲ ਜੁੜਦੇ ਆ, ਪਰ ਉਹਨਾਂ ਨੂੰ ਵੀ ਜੀ ਆਇਆਂ ਨੂੰ ਸਿਰ ਮੱਥੇ।
ਹਾਂ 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 ਹਾਂ।
ਉਹਨਾਂ 'ਚੋਂ ਵੀ ਕਈ, ਹਾਂ, ਉਹਨਾਂ 'ਚੋਂ ਵੀ ਕਈ ਬੰਦੇ ਚੰਗੇ ਮਿਲ ਜਾਂਦੇ ਆ।
ਇਹ ਚੀਜ਼ ਸਮਝਦੇ ਹੋ ਸਾਰੀ? ਹਾਂ,
ਔਰ ਤੁਸੀਂ ਇੰਨਾ ਕੁ ਮਤਲਬ ਜ਼ਿੰਦਗੀ ਦੇ ਵਿੱਚ ਚੱਲ ਚੁੱਕੇ ਹੁੰਦੇ ਹੋ, ਇੰਨੇ ਕੁ ਲੋਕਾਂ ਨੂੰ ਮਿਲ ਚੁੱਕੇ ਹੁੰਦੇ ਹੋ ਕਿ ਤੁਹਾਨੂੰ ਬੰਦੇ ਦੀ ਪਛਾਣ ਕਰਨੀ ਆ ਜਾਂਦੀ ਹੈ ਬਈ ਸਾਰਾ।
ਇੰਨੇ ਕੁ ਗ੍ਰਿਲ ਹੋ ਗਏ ਹੁੰਦੇ ਹੋ। ਉਹ ਦੋਸਤ ਨਾਲ ਨੇ ਅਜੇ ਵੀ ਜਿਹੜੇ ਮੋਢੇ ਤੇ ਹੱਥ ਰੱਖ ਲੈਂਦੇ ਨੇ, ਕੱਚੇ ਪੱਕੇ ਨਾਂ ਲੈ ਲੈਂਦੇ ਆ ਜਿਹੜੇ?
ਬਿਲਕੁਲ ਬਾਈ, ਲੈ ਦੋਸਤ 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 ਕੋਈ ਛੱਡਿਆ ਹੀ ਨਹੀਂ ਜਾਂਦਾ ਕਦੇ ਵੀ।
ਹਾਂ ਹਾਂ
ਸੋ ਕਈ ਵਾਰ ਇਹ ਹੁੰਦਾ, ਰੁਝੇਵੇਂ ਹੁੰਦੇ ਨੇ ਤੁਹਾਡੇ ਪੁਰਾਣੇ ਤੋਂ ਪੁਰਾਣੇ ਦੋਸਤ ਜਿਹੜੇ ਤੁਹਾਡੇ ਨਾਲ ਪੜ੍ਹੇ ਹੁੰਦੇ ਨੇ, ਮਿਲ ਜਾਂਦੇ ਨੇ, ਟਾਈਮ ਨਹੀਂ ਦਿੱਤਾ ਜਾਂਦਾ, ਅਫਸੋਸ ਹੁੰਦਾ, ਪਰ ਦਿਮਾਗ 'ਚ ਉਹ ਚੀਜ਼ ਚੱਲਦੀ ਰਹਿੰਦੀ ਹੈ ਕਿ ਯਾਰ ਉਹ ਬੰਦੇ ਨੇ ਕਿਹਾ ਸੀ ਯਾਰ ਮਿਲ ਨਹੀਂ ਸਕੇ ਯਾਰ, ਓਏ ਹੋਏ ਬਿਜ਼ੀ ਹੋਣ ਕਰਕੇ ਯਾਰ ਉਹ ਰਹਿ ਗਿਆ ਯਾਰ, ਉਹ ਕੀ ਸੋਚੂਗਾ।
ਹਾਂ।
ਮੇਰੇ ਦਿਮਾਗ 'ਚ ਤਾਂ ਇਹ ਚੀਜ਼ਾਂ ਚੱਲਦੀਆਂ ਨੇ ਕਿ ਯਾਰ ਬੰਦਾ ਐ ਨਾ ਕਹਿ ਦੇ ਕਿ ਯਾਰ ਹੁਣ ਫਿਲਮਾਂ ਕਰਨ ਲੱਗ ਗਿਆ ਯਾਰ, ਹੈਂਕੜ ਆ ਗਈ ਬੰਦੇ 'ਚ।
ਯਾਰਾਂ ਦੋਸਤਾਂ ਨਾਲ Circle ਆ ਪਹਿਲੇ ਵਾਲਾ ਕਿ ਹੁਣ Circle ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ ਪਹਿਲੇ।
ਥੋੜਾ ਥੋੜਾ ਛੋਟਾ ਛੋਟਾ Circle ਹੈ। ਨਹੀਂ, Circle ਦੇਖੋ, ਤੁਹਾਡੇ ਦੋਸਤ ਓਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ, ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ।
ਹਾਂ ਹਾਂ।
Circle ਥੋੜਾ ਥੋੜਾ ਛੋਟਾ ਛੋਟਾ Circle ਹੈ।
ਯਾਰਾਂ ਦੋਸਤਾਂ ਨਾਲ Circle ਆ ਪਹਿਲੇ ਵਾਲਾ ਕਿ ਹੁਣ Circle ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ ਪਹਿਲੇ।
ਨਹੀਂ, Circle ਦੇਖੋ, ਤੁਹਾਡੇ ਦੋਸਤ ਓਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ, ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ, ਤੁਹਾਡੇ ਨਾਮ ਨਾਲ ਜੁੜਦੇ ਆ, ਪਰ ਉਹਨਾਂ ਨੂੰ ਵੀ ਜੀ ਆਇਆਂ ਨੂੰ ਸਿਰ ਮੱਥੇ।
ਹਾਂ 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 ਹਾਂ।
ਉਹਨਾਂ 'ਚੋਂ ਵੀ ਕਈ, ਹਾਂ, ਉਹਨਾਂ 'ਚੋਂ ਵੀ ਕਈ ਬੰਦੇ ਚੰਗੇ ਮਿਲ ਜਾਂਦੇ ਆ।
ਇਹ ਚੀਜ਼ ਸਮਝਦੇ ਹੋ ਸਾਰੀ? ਹਾਂ,
ਔਰ ਤੁਸੀਂ ਇੰਨਾ ਕੁ ਮਤਲਬ ਜ਼ਿੰਦਗੀ ਦੇ ਵਿੱਚ ਚੱਲ ਚੁੱਕੇ ਹੁੰਦੇ ਹੋ, ਇੰਨੇ ਕੁ ਲੋਕਾਂ ਨੂੰ ਮਿਲ ਚੁੱਕੇ ਹੁੰਦੇ ਹੋ ਕਿ ਤੁਹਾਨੂੰ ਬੰਦੇ ਦੀ ਪਛਾਣ ਕਰਨੀ ਆ ਜਾਂਦੀ ਹੈ ਬਈ ਸਾਰਾ।
ਇੰਨੇ ਕੁ ਗ੍ਰਿਲ ਹੋ ਗਏ ਹੁੰਦੇ ਹੋ। ਉਹ ਦੋਸਤ ਨਾਲ ਨੇ ਅਜੇ ਵੀ ਜਿਹੜੇ ਮੋਢੇ ਤੇ ਹੱਥ ਰੱਖ ਲੈਂਦੇ ਨੇ, ਕੱਚੇ ਪੱਕੇ ਨਾਂ ਲੈ ਲੈਂਦੇ ਆ ਜਿਹੜੇ?
ਬਿਲਕੁਲ ਬਾਈ, ਲੈ ਦੋਸਤ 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 ਕੋਈ ਛੱਡਿਆ ਹੀ ਨਹੀਂ ਜਾਂਦਾ ਕਦੇ ਵੀ।
ਹਾਂ ਹਾਂ
ਸੋ ਕਈ ਵਾਰ ਇਹ ਹੁੰਦਾ, ਰੁਝੇਵੇਂ ਹੁੰਦੇ ਨੇ ਤੁਹਾਡੇ ਪੁਰਾਣੇ ਤੋਂ ਪੁਰਾਣੇ ਦੋਸਤ ਜਿਹੜੇ ਤੁਹਾਡੇ ਨਾਲ ਪੜ੍ਹੇ ਹੁੰਦੇ ਨੇ, ਮਿਲ ਜਾਂਦੇ ਨੇ, ਟਾਈਮ ਨਹੀਂ ਦਿੱਤਾ ਜਾਂਦਾ, ਅਫਸੋਸ ਹੁੰਦਾ, ਪਰ ਦਿਮਾਗ 'ਚ ਉਹ ਚੀਜ਼ ਚੱਲਦੀ ਰਹਿੰਦੀ ਹੈ ਕਿ ਯਾਰ ਉਹ ਬੰਦੇ ਨੇ ਕਿਹਾ ਸੀ ਯਾਰ ਮਿਲ ਨਹੀਂ ਸਕੇ ਯਾਰ, ਓਏ ਹੋਏ ਬਿਜ਼ੀ ਹੋਣ ਕਰਕੇ ਯਾਰ ਉਹ ਰਹਿ ਗਿਆ ਯਾਰ, ਉਹ ਕੀ ਸੋਚੂਗਾ।
ਹਾਂ।
ਮੇਰੇ ਦਿਮਾਗ 'ਚ ਤਾਂ ਇਹ ਚੀਜ਼ਾਂ ਚੱਲਦੀਆਂ ਨੇ ਕਿ ਯਾਰ ਬੰਦਾ ਐ ਨਾ ਕਹਿ ਦੇ ਕਿ ਯਾਰ ਹੁਣ ਫਿਲਮਾਂ ਕਰਨ ਲੱਗ ਗਿਆ ਯਾਰ, ਹੈਂਕੜ ਆ ਗਈ ਬੰਦੇ 'ਚ।
ਯਾਰਾਂ ਦੋਸਤਾਂ ਨਾਲ Circle ਆ ਪਹਿਲੇ ਵਾਲਾ ਕਿ ਹੁਣ Circle ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ ਪਹਿਲੇ।
ਥੋੜਾ ਥੋੜਾ ਛੋਟਾ ਛੋਟਾ Circle ਹੈ। ਨਹੀਂ, Circle ਦੇਖੋ, ਤੁਹਾਡੇ ਦੋਸਤ ਓਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ, ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ।
ਹਾਂ ਹਾਂ।
Circle ਥੋੜਾ ਥੋੜਾ ਛੋਟਾ ਛੋਟਾ Circle ਹੈ।
ਯਾਰਾਂ ਦੋਸਤਾਂ ਨਾਲ Circle ਆ ਪਹਿਲੇ ਵਾਲਾ ਕਿ ਹੁਣ Circle ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ ਪਹਿਲੇ।
ਨਹੀਂ, Circle ਦੇਖੋ, ਤੁਹਾਡੇ ਦੋਸਤ ਓਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ, ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ, ਤੁਹਾਡੇ ਨਾਮ ਨਾਲ ਜੁੜਦੇ ਆ, ਪਰ ਉਹਨਾਂ ਨੂੰ ਵੀ ਜੀ ਆਇਆਂ ਨੂੰ ਸਿਰ ਮੱਥੇ।
ਹਾਂ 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 ਹਾਂ।
ਉਹਨਾਂ 'ਚੋਂ ਵੀ ਕਈ, ਹਾਂ, ਉਹਨਾਂ 'ਚੋਂ ਵੀ ਕਈ ਬੰਦੇ ਚੰਗੇ ਮਿਲ ਜਾਂਦੇ ਆ।
ਇਹ ਚੀਜ਼ ਸਮਝਦੇ ਹੋ ਸਾਰੀ? ਹਾਂ,
ਔਰ ਤੁਸੀਂ ਇੰਨਾ ਕੁ ਮਤਲਬ ਜ਼ਿੰਦਗੀ ਦੇ ਵਿੱਚ ਚੱਲ ਚੁੱਕੇ ਹੁੰਦੇ ਹੋ, ਇੰਨੇ ਕੁ ਲੋਕਾਂ ਨੂੰ ਮਿਲ ਚੁੱਕੇ ਹੁੰਦੇ ਹੋ ਕਿ ਤੁਹਾਨੂੰ ਬੰਦੇ ਦੀ ਪਛਾਣ ਕਰਨੀ ਆ ਜਾਂਦੀ ਬਈ ਸਾਰਾ।
ਇੰਨੇ ਗ੍ਰਿਲ ਹੋ ਗਏ ਹੁੰਦੇ ਹੋ। ਉਹ ਦੋਸਤ ਨਾਲ ਨੇ ਅਜੇ ਵੀ ਜਿਹੜੇ ਮੋਢੇ ਤੇ ਹੱਥ ਰੱਖ ਲੈਂਦੇ ਨੇ, ਕੱਚੇ ਪੱਕੇ ਨਾਂ ਲੈ ਲੈਂਦੇ ਆ ਜਿਹੜੇ?
ਦੋਸਤ ਕੋਈ ਛੱਡਿਆ ਹੀ ਨਹੀਂ ਜਾਂਦਾ ਕਦੇ ਵੀ। ਸੋ ਕਈ ਵਾਰ ਇਹ ਹੁੰਦਾ, ਰੁਝੇਵੇਂ ਹੁੰਦੇ ਨੇ ਤੁਹਾਡੇ, ਪੁਰਾਣੇ ਤੋਂ ਪੁਰਾਣੇ ਦੋਸਤ ਜਿਹੜੇ ਤੁਹਾਡੇ ਨਾਲ ਪੜ੍ਹੇ ਹੁੰਦੇ ਨੇ, ਮਿਲ ਜਾਂਦੇ ਨੇ, ਟਾਈਮ ਨਹੀਂ ਦਿੱਤਾ ਜਾਂਦਾ, ਅਫਸੋਸ ਹੁੰਦਾ, ਪਰ ਦਿਮਾਗ 'ਚੋਂ ਚੀਜ਼ ਚੱਲਦੀ ਰਹਿੰਦੀ ਹੈ ਕਿ ਯਾਰ ਉਹ ਬੰਦੇ ਨੇ ਕਿਹਾ ਸੀ ਯਾਰ ਮਿਲ ਨਹੀਂ ਸਕੇ ਯਾਰ, ਓਏ ਹੋਏ ਬਿਜ਼ੀ ਹੋਣ ਕਰਕੇ ਯਾਰ ਉਹ ਰਹਿ ਗਿਆ ਯਾਰ, ਉਹ ਕੀ ਸੋਚੂਗਾ। ਮੇਰੇ ਦਿਮਾਗ 'ਚ ਤਾਂ ਇਹ ਚੀਜ਼ਾਂ ਚੱਲਦੀਆਂ ਨੇ ਕਿ ਯਾਰ ਬੰਦਾ ਐ ਨਾ ਕਹਦੇ ਕਿ ਯਾਰ ਹੁਣ ਫਿਲਮਾਂ ਕਰਨ ਲੱਗ ਗਿਆ ਯਾਰ, ਹੈਂਕੜ ਆ ਗਈ ਬੰਦੇ 'ਚ।